ਤੇ ਉਤਰਾ ਫੜਿਆ ਕੀ ਆ ਜੀ ਲਿਕਵਿਡ ਮਟੀਰੀਅਲ ਕੋਈ ਹੈ ਹਾਂਜੀ ਲਿਕਵਿਡ ਹੈ ਕੋਈ ਜੀ ਕਿਸ ਤਰ੍ਹਾਂ ਦਾ ਲਿਕਵਿਡ ਹੈ ਜੀ ਲਿਕਵਿਡ ਵਾਈਟ ਕਲਰ ਦਾ ਹੈ ਜਿਵੇਂ ਜਿਹਾ ਪਾਣੀ ਵਾਲਾ ਹੁੰਦਾ ਇਹ ਐਲਕੋਹਲ ਹੈ ਜਾਂ ਕੀ ਹੈ ਸ਼ਰਾਬ ਹੈ ਜਾਂ ਲਾਹਣ ਹੈ ਕੀ ਹੈ ਜੀ ਇਹ ਦੋਵੇਂ ਕੁਝ ਕਹਾਂ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ ਉਸ ਬਾਅਦ ਇਹ ਸਾਈਡੋਂ ਪਾੰਗੇ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਆਪਣਾ ਐਸਐਟ ਇਹਨਾਂ ਨੇ ਫਾਰਮ ਕਰਤਾ ਸੀਗਾ ਮੁੱਕ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਇਹ ਪਰਚਾ ਹੁਣ ਅਨਰਿਸਟਰ ਤੇ ਅਗੇਂਸ ਕਿਤਾਇਆ ਇਹ ਈਟੋ ਸਾਹਿਬ ਹੀ ਆਏ ਸੀਗੇ ਹਾਂ ਉਹਨਾਂ ਤੋਂ ਆਪਣੇ ਕੋਲ ਕੰਮ ਸੀਗਾ ਹੋਰ ਵੀ ਪਰ ਇਹ ਹਲੇ ਪੁਸ਼ਟੀ ਨਹੀਂ ਹੋ ਸਕੀ ਕਿ ਇਹ ਕਿਸ ਤਰ੍ਹਾਂ ਦਾ ਲਿਕੁਇਡ ਸੀਗਾ ਜੀ ਨਹੀਂ ਹਲੇ ਪੁਸ਼ਟੀ ਨਹੀਂ ਹੋ ਪਈ ਇਹ ਲੈਬ ਟੈਸਟ ਰਿਪੋਰਟ ਤੋਂ ਬਾਅਦ ਹੀ ਆਏਗਾ ਜੀ ਤੇ ਹੁਣ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕਿ ਹੋ ਰਹੀ ਹੈ ਐਸਐਸ ਸਾਹਿਬ ਵੱਲੋਂ ਕਰ ਹੋਤੀ ਤਿਆਰੀ ਕਰ ਰਹੀ ਹਾਂ ਜੀ ਦਵਿੰਦਰ ਸਿੰਘ ਜੀ ਅੱਜ ਪਿੰਡ ਡੋਗਰ ਦੇ ਨਜ਼ਦੀਕ ਡੇਰਾ ਰੋਡ ਤੋਂ ਭਾਰੀ ਮਾਤਰਾ ਚ ਇੱਕ ਲਿਕੁਇਡ ਅਲਕੋਹਲ ਟਾਈਪ ਚੀਜ਼ ਫੜੀ ਗਈ ਹੈ ਕੀ ਇਹ ਸੀ ਤੁਸੀਂ ਰੇਟ ਕੀਤੀ ਸੀ ਇੱਥੇ ਗਏ ਸੀ ਸਰਚ ਕੀਤਾ ਸੀਗਾ ਇਹ ਜਿਹੜਾ ਤੇ ਇਹਨਾਂ ਸਪੈਸ਼ਲ ਨਾਕਾਬੰਦੀ ਮਾਨਜੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡੀਵੀਡੀ ਸਾਹਿਬ ਦੀ ਜੋ ਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਣਾਂ ਇਹ ਜਿਹੜੀ ਇਹ ਨਾਕਾਬੰਦੀ ਕੀਤੀ ਸੀ ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਵੀ ਖੋਲਿਆ ਤੇ ਜਿਹੜੇ ਜੀ ਅਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਨੰਗਲ ਲਾਗੇ ਕੋਈ ਤਰਲ ਪਦਾਰਥ ਜਿਹੜਾ ਨਾ ਹਾਂ ਡੋਕਰ ਦੇ ਨਹੀਂ ਹਾਂ ਡੋਕਰ ਦੇ ਨਹੀਂ ਠੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ ਉੱਥੇ ਪਹੁੰਚੋ ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਾਮਾ ਤੇ ਦੋ ਕਹਿਣ ਸਾਡੇ ਵਾਲੇ ਕਿਤੇ ਜਿਹੜਾ ਉਹਨਾਂ ਨੂੰ ਪੁੱਛਿਆ ਹਿੱਤੇ ਕੀ ਚੀਜ਼ ਆ ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਹਾਦਦੇ ਹਨ ਉਹਦੇ ਉਧਰ ਫੜਿਆ ਕੀ ਆ ਜੀ ਲਿਕਵਿਡ ਮਟੀਰੀਅਲ ਹੈ ਕੋਈ ਇਹ ਹਾਂਜੀ ਲਿਕਵਿਡ ਹੈ ਕੋਈ ਜੀ ਕਿਸ ਤਰ੍ਹਾਂ ਦਾ ਲਿਕਵਿਡ ਹੈ ਜੀ ਲਿਕਵਿਡ ਵਾਈਟ ਕਲਰ ਦਾ ਹੈ ਜਿਵੇਂ ਜਿਹਾ ਪਾਣੀ ਵਾਲਾ ਹੁੰਦਾ ਇਹ ਅਲਕੋਹਲ ਆ ਜਾਂ ਕੀ ਹੈ ਸ਼ਰਾਬ ਆ ਜਾਂ ਲਾਹਣ ਆ ਕੀ ਹੈ ਜੀ ਇੱਕ ਵਾਰ ਇਹਨੂੰ ਕੁਝ ਕਹਾਂ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ ਉਸ ਬਾਅਦ ਸਾਈਡ ਹੋਪਾਂਗੇ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ अपना ऐसे उन्होंने फॉर्म ਕਰਤਾ ਸੀਗਾ ਮੋਕੇ ਤੇ ਆ ਕੇ ਉਹਨਾਂ ਨੇ ਜਿਹੜੀ ਸੋਰੀ ਕਾਰਵਾਈ ਕੀਤੀ ਹੈ ਤੇ ਇਹ ਪਰਚਾ ਹੁਣ ਅੰਡਰ ਇਨਵੈਸਟ ਤੇ ਅਗੇਂਸਟ ਕੀਤਾ ਹੈ ਇਹ ਈਟੀਓ ਸਾਹਿਬ ਹੀ ਆਏ ਸੀਗੇ ਹਾਂ ਉਹਨਾਂ ਨੂੰ ਆਪਣਾ ਕੋ ਕੰਮ ਸੀਗਾ ਹੋਰ ਵੀ ਪਰ ਇਹ ਹਾਲੇ ਪੁਸ਼ਟੀ ਨਹੀਂ ਹੋ ਸਕੀ ਕਿ ਇਹ ਕਿਸ ਤਰ੍ਹਾਂ ਦਾ ਲਿਕਵਿਡ ਸੀਗਾ ਜੀ ਨਹੀਂ ਹਾਲੇ ਪੁਸ਼ਟੀ ਹੋਏ ਇਹ ਲੈਬ ਟੈਸਟ ਰਿਪੋਰਟ ਦਵਾਦੀ ਆਏਗਾ ਜੀ ਤੇ ਹੁਣ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਹਾਂ ਹੋ ਰਹੀ ਹੈ ਐਸਓ ਸਾਹਿਬ ਵੱਲੋਂ ਖੁਦ ਕੀਤੀ ਜਾ ਰਹੀ ਕਾਰਵਾਈ ਹਾਂ ਜੀ ਰਵਿੰਦਰ ਸਿੰਘ ਜੀ ਅੱਜ ਪਿੰਡ ਡੋ ਕਰਦੇ ਨੇ ਨਜ਼ਦੀਕ ਡੇਰਾ ਰੋਡ ਤੋਂ ਭਾਰੀ ਮਾਤਰਾ ਚਿੱਕ ਇਹ ਲਿਕਵਿਡ ਅਲਕੋਹਲ ਟਾਈਪ ਚੀਜ਼ ਫੜੀ ਗਈ ਆ ਕੀ ਸੀ ਸਾਰਾ ਤੁਜੀ ਰੇਟ ਕੀਤੀ ਸੀ ਇੱਥੇ ਗਏ ਸੀ ਸਲਚ ਕੀਤਾ ਸੀਗਾ ਇਹ ਜੀ ਅੱਜ ਹੀ ਨਾ ਸਪੈਸ਼ਲ ਨਾਕਾਬੰਦੀ ਮਾਨਜੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਵੀਜ਼ੀ ਸਾਹਿਬ ਦੀ ਜੋ ਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਣ ਨਾਲ ਜਿਹੜੀ ਅਹੀ ਨਾਕਾਬੰਦੀ ਕੀਤੀ ਸੀ ਉਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਵੀ ਛੋਲਾ ਸੀ ਜਿਹੜੇ ਜੀ ਅਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਨਗਰ ਲਾਗੇ ਲੋਰ ਕੋਈ ਤਰਲ ਪਦਾਰਥ ਜਿਹੜਾ ਨਾ ਡੋਗਰ ਦੇ ਨਹੀਂ ਹਾਂ ਡੋਗਰ ਦੇ ਨਹੀਂ ਠੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ ਉੱਥੇ ਪਹੁੰਚੋ ਉੱਥੇ ਪਹੁੰਚੇ ਜਿੱਥੇ ਇਨਸਪੈਕਟਰ ਸਾਹਿਬ ਨੇ ਇੱਕ ਡਰਾਮਾ ਤੇ ਦੋ ਕੈਨ ਸਾਡੇ ਵਾਲੇ ਕਿਤੇ ਜਿਹੜਾ ਉਹਨਾਂ ਨੂੰ ਪੁੱਛਿਆ ਹਿੱਤੇ ਕੀ ਚੀਜ਼ ਆ ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਯਾਦਦੇ ਹਨ ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਨੇ Gracias.